ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੇ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਤੇ ਲੋਕਾਂ ਨਾਲ ਕੀਤੀ ਗੱਲਬਾਤ। ਕੇਂਦਰ ਸਰਕਾਰ ਵੱਲੋਂ ਭਾਰਤ ਵਿੱਚ ਤਿੰਨ ਨਵੇਂ ਅਪਰਾਧਕ ਕਾਨੂੰਨ ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਅਤੇ ਭਾਰਤੀ ਸਾਕਸ਼ ਅਧਿਨਿਯਮ 1 ਜੁਲਾਈ 2024 ਤੋਂ ਲਾਗੂ ਹੋ ਗਏ ਨੇ। ਇਨ੍ਹਾਂ ਕਾਨੂੰਨਾਂ ਦਾ ਉਦੇਸ਼ ਭਾਰਤ ਦੀ ਕਾਨੂੰਨ ਪ੍ਰਣਾਲੀ ਨੂੰ ਵਧੇਰੇ ਪਾਰਦਰਸ਼ੀ, ਕੁਸ਼ਲ ਤੇ ਸਮਕਾਲੀ ਬਣਾਉਣਾ ਹੈ। ਇਨ੍ਹਾਂ ਕਾਨੂੰਨਾਂ ਬਾਰੇ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਹੈ। ਵੱਖ-ਵੱਖ ਜ਼ਿਲ੍ਹਿਆਂ ਤੋਂ ਕਾਨੂੰਨ ਮਾਹਰਾਂ ਨੇ ਇਨ੍ਹਾਂ ਕਾਨੂੰਨਾਂ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ।
ਐਡਵੋਕੇਟ ਅਮਿਤ ਮਟਕਨ ਬੋਲ ਰਿਹਾ ਜੀ ਖਰੜ ਤੋਂ। ਮੋਦੀ ਗਵਰਨਮੈਂਟ ਨੇ ਤਿੰਨ ਨਿਊ ਲਾਜ਼ ਲੈ ਕੇ ਆਏ हैं ਜੀ, ਜਿਸ ਹੈਗਾ ਜੀ ਭਾਰਤੀ ਸਾਕਸ਼ ਅਧਿਨਿਯਮ, ਭਾਰਤੀ ਨਿਆਇ ਸੰਹਿਤਾ ਤੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਜੀ। ਪਹਿਲਾਂ ਸੀਗਾ ਜੀ ਜਿਹੜਾ ਪੀਓ ਹੋ ਜਾਂਦੇ ਤੇ ਭਗੌੜੇ ਜਿਹਨਾਂ ਨੂੰ ਕਹਿ ਦਿੰਦੇ, ਉਹਨਾਂ ਦੀਆਂ ਪੀਓ ਡਿਕਲੇਅਰ ਹੋਣ ਤੋਂ ਬਾਅਦ ਫਾਈਲਸ ਹੈ ਉਹ ਕੰਸਾਈਨ ਹੋ ਜਾਂਦੀਆਂ ਸੀਗੀਆਂ। ਹੁਣ ਗਵਰਨਮੈਂਟ ਨੇ ਪ੍ਰੋਵੀਜ਼ਨਸ ਰੱਖੀਆਂ ਕਿ ਜਿਹੜੇ ਪ੍ਰੋਕਲੇਮਡ ਅਫੈਂਡਰਸ ਹੈ ਉਹਨਾਂ ਦੀ ਐਬਸੈਂਸ 'ਚ ਵੀ ਟ੍ਰਾਇਲ ਹੈ ਜਿਹੜੀ ਉਹ ਕੰਡਕਟ ਕੀਤੀ ਜਾ ਸਕਦੀ। ਤੇ ਹੋਰ ਪ੍ਰੋਗਰੈਸਿਵ ਸਟੈਪਸ ਲਿਆ ਕਿ ਜੀ ਜਿਹੜੀ ਫੋਰੈਂਸਿਕਸ ਹੈ, ਫੋਰੈਂਸਿਕਸ ਹੁਣ ਹੋਰ ਕੇਸ 'ਚ ਹੈ ਜਿੱਥੇ 7 ਇਅਰਸ ਦੀ ਪਨਿਸ਼ਮੈਂਟ ਹੈ ਉਸ 'ਚ ਫੋਰੈਂਸਿਕਸ ਜ਼ਰੂਰੀ ਕਰਤੇ ਹੈ ਕਿ ਜਿਵੇਂ ਵੀਡੀਓਗ੍ਰਾਫੀ ਹੋ ਗਈ, ਹੋਰ ਬਲੱਡ ਸੈਂਪਲਸ ਦੀ ਹੋ ਗਈ, ਇਸ ਤਰ੍ਹਾਂ ਦੀ ਪ੍ਰੋਵੀਜ਼ਨਸ ਹੋਰ ਲਿਆਏ ਹੈ। ਇਸੇ ਤਰੀਕੇ ਨਾਲ ਆਪਣਾ ਇੰਡੀਅਨ ਐਵੀਡੈਂਸ ਐਕਟ 'ਚ ਜਿਹੜੇ ਇਲੈਕਟ੍ਰੋਨਿਕ ਐਵੀਡੈਂਸ ਹੈ ਉਹਨਾਂ ਨੂੰ ਇਨਕਲੂਡ ਕਰ ਲਿਆ। ਪਹਿਲਾਂ ਜਿਹੜੀ ਹੈਗੀ ਲਾਅ ਕਲੀਅਰ ਨਹੀਂ ਸੀਗਾ ਜੀ, ਹੁਣ ਇਸ 'ਚ ਇਲੈਕਟ੍ਰੋਨਿਕ ਐਵੀਡੈਂਸ ਇਨਕਲੂਡਡ ਹੈ, ਜਿਸ 'ਚ ਪ੍ਰੋਪਰ ਪ੍ਰੋਸੀਜਰ ਆ ਗਿਆ ਕਿ ਕਿਵੇਂ ਈਮੇਲਸ ਕਿਵੇਂ ਪ੍ਰੂਫ ਕਰਨੀ ਹੈ, ਆਪਣਾ ਸਟੇਟਮੈਂਟ ਆਫ ਅਕਾਊਂਟਸ ਹੈ ਬੈਂਕ ਦੀਆਂ ਜਿਹੜੀ ਹੈਗੀਆਂ ਉਹ ਕਿਸ ਤਰ੍ਹਾਂ ਪ੍ਰੂਫ ਕਰਨੀ ਹੈ। ਇਸ ਤਰ੍ਹਾਂ ਕਾਫੀ ਸਾਰੀਆਂ ਜਿਹੜੀ ਚੇਂਜਸ ਹੈਗੀਆਂ ਉਹ ਲਾਅ 'ਚ।
ਗਗਨਦੀਪ ਸਿੰਘ ਐਡਵੋਕੇਟ ਫਰੀਦਕੋਟ। ਇਹ ਤਿੰਨ ਨਵੇਂ ਬਣੇ ਕਾਨੂੰਨ, ਇਹਨਾਂ ਦੇ ਲਾਗੂ ਹੋਣ ਦੇ ਕਾਰਨ ਕਈ ਤਰ੍ਹਾਂ ਦੀਆਂ ਤਬਦੀਲੀਆਂ ਆਈਆਂ, ਜਿਵੇਂ ਕਿ IPC ਦੀ ਜਗ੍ਹਾ ਤੇ BNS ਲਾਗੂ ਕਰ ਦਿੱਤਾ ਗਿਆ, CRPC ਦੀ ਜਗ੍ਹਾ ਤੇ BNSS ਲਾਗੂ ਕਰ ਦਿੱਤਾ ਗਿਆ, BSS। ਇਹਨਾਂ ਦੇ ਲਾਗੂ ਹੋਣ ਤੋਂ ਬਾਅਦ ਸਭ ਤੋਂ ਪਹਿਲਾ ਕੇਸ ਜੋ ਕਿ ਮੱਧ ਪ੍ਰਦੇਸ਼ ਦੇ ਵਿੱਚ ਦਰਜ ਹੋਇਆ। ਹੁਣ ਅਸੀਂ ਜ਼ੀਰੋ FIR ਦੇਸ਼ ਦੇ ਕਿਸੇ ਵੀ ਹਿੱਸੇ ਵਿੱਚ ਦਰਜ ਕਰਵਾ ਸਕਦੇ ਹਾਂ।
ਮੈਂ ਕੋਟਕਪੂਰਾ ਤੋਂ ਲਾਇਰ ਡਾਕਟਰ ਪਾਇਲ ਗੋਇਲ। ਜੇਕਰ ਕੋਈ ਵਿਅਕਤੀ ਤੁਹਾਡੀ ਆਈਡੈਂਟੀਟੀ ਚੋਰੀ ਕਰਕੇ ਕਿਸੇ ਨਾਲ ਠੱਗੀ ਮਾਰਦਾ ਹੈ ਜਾਂ ਉਸ ਦਾ ਗਲਤ ਇਸਤੇਮਾਲ ਕਰਦਾ ਹੈ, ਤਾਂ IT act 2000 ਦੇ ਅਨੁਸਾਰ ਇਸ ਨੂੰ ਕ੍ਰਿਮੀਨਲ ਆਫੈਂਸ ਮੰਨਿਆ ਜਾਵੇਗਾ ਅਤੇ ਉਸ ਵਿਅਕਤੀ ਨੂੰ 3 ਸਾਲ ਦੀ ਕੈਦ ਅਤੇ 1 ਲੱਖ ਰੁਪਏ ਜੁਰਮਾਨਾ ਹੋ ਸਕਦਾ ਹੈ, ਜਿਸ ਵਿੱਚ ਆਨਲਾਈਨ ਸਕੈਮਰਜ਼ ਅਤੇ ਹੈਕਰਸ ਵੀ ਸ਼ਾਮਲ ਹੋਣਗੇ।
ਕੋਟਕਪੁਰਾ ਤੋਂ ਲਾਇਰ ਡਾਕਟਰ ਭਵਿਤ ਗੋਇਲ। ਪਿਛਲੇ ਸਾਲ 2023 ਦੇ ਵਿੱਚ ਦੀ Digital Personal Data Protection Act 2003 ਨੂੰ ਪਾਰਿਤ ਕੀਤਾ ਗਿਆ ਹੈ। ਇਸੇ ਦੇ ਅਧੀਨ ਭਾਰਤ ਵਿੱਚ ਪਹਿਲੀ ਵਾਰ ਡਾਟਾ ਪ੍ਰੋਟੈਕਸ਼ਨ ਤੇ ਕੰਮ ਕੀਤਾ ਗਿਆ ਹੈ। ਕਾਨੂੰਨ ਬਣਾਉਣਾ ਸਰਕਾਰਾਂ ਦਾ ਕੰਮ ਹੈ ਤੇ ਉਸ ਦੀ ਇੰਟਰਪ੍ਰੀਟੇਸ਼ਨ ਕਰਨਾ ਜੁਡੀਸ਼ਰੀ ਦਾ ਕੰਮ ਹੈ। ਵੱਧਦੇ ਆਨਲਾਈਨ ਫਰਾਡਾਂ ਨੂੰ ਵੇਖਦੇ ਹੋਏ ਜੁਡੀਸ਼ਰੀ ਵੀ ਬਹੁਤ ਸਖਤ ਹੋ ਰਹੀ ਹੈ।
ਵੀਰੇਸ਼ਵਰ ਕੋਟਕਪੂਰਾ ਤੋਂ। ਜੋ ਵੀ ਸੰਵਿਧਾਨ ਦੇ ਵਿੱਚ ਸੋਧ ਹੁੰਦੀ ਹੈ, ਉਹ ਕਿਸੇ ਨਾ ਕਿਸੇ ਫਾਇਦੇ ਦੇ ਕਾਰਨ ਹੁੰਦੀ ਹੈ। ਜੋ ਪੁਰਾਣੀਆਂ ਕਮੀਆਂ ਰਹਿ ਜਾਂਦੀਆਂ, ਉਹਨਾਂ ਨੂੰ ਸੁਧਾਰਨ ਵਾਸਤੇ ਜੋ ਉਹਨਾਂ ਦੇ ਵਿੱਚ ਸੋਧ ਕਰਕੇ ਤਿੰਨ ਨਵੇਂ ਕਾਨੂੰਨ ਬਣਾਏ ਗਏ ਹੈ। ਜਿੰਨੀਆਂ ਫੈਸਿਲਿਟੀਜ਼ ਅਸੀਂ ਅਵੇਲ ਕਰ ਰਹੇ ਹਾਂ, ਉਹਨਾਂ ਸਾਰੀਆਂ ਦੇ ਨੈਗੇਟਿਵ ਪੁਆਇੰਟਸ ਵੀ ਨੇ। ਸਾਈਬਰ ਅਰੈਸਟ ਜਿਹੜੀ ਹੈਗੀ ਹੈ, ਉਹਦੇ ਬੜੇ ਕੇਸਿਸ ਹੋ ਰਹੇ ਹੈ।
ਸੁਚੇਤ ਰਹੋ।
Doctor Nidhi Mahajan, Principal, Golden Institute of Management and Technology, Gurdaspur. ਇਹ ਕਾਨੂੰਨ ਲਾਗੂ ਕਰਕੇ ਭਾਰਤ ਸਰਕਾਰ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈ, ਜਿਸ ਵਿੱਚ ਪਨਿਸ਼ਮੈਂਟ ਦੀ ਥਾਂ ਜਸਟਿਸ ਲੈ ਲਵੇਗਾ। ਭਾਰਤੀ ਨਿਆਂ ਸੰਹਿਤਾ IPC ਦੀ ਜਗ੍ਹਾ ਲਵੇਗਾ। ਇਸ ਵਿੱਚ 21 ਨਵੇਂ ਅਪਰਾਧ ਜੋੜੇ ਗਏ ਹਨ, 42 ਅਪਰਾਧਾਂ ਦੀ ਸਜ਼ਾ ਵਧਾਈ ਗਈ ਹੈ ਅਤੇ 82 ਅਪਰਾਧਾਂ ਵਿੱਚ ਜੁਰਮਾਨਾ ਵਧਾਇਆ ਗਿਆ ਹੈ। ਪਹਿਲੀ ਸੁਣਵਾਈ ਦੇ 60 ਦਿਨਾਂ ਦੇ ਵਿੱਚ ਵਿੱਚ ਅਪਰਾਧ ਤੈਅ ਹੋਵੇਗਾ ਅਤੇ ਸੁਣਵਾਈ ਦੇ ਸਮਾਪਤ ਹੋਣ ਤੋਂ 45 ਦਿਨਾਂ ਦੇ ਅੰਦਰ ਸਜ਼ਾ ਵੀ ਤੈਅ ਕੀਤੀ ਜਾਏਗੀ, ਜਿਸ ਨਾਲ ਇੱਕ ਅਪਰਾਧੀ ਦੇ ਫੜੇ ਜਾਣ ਤੇ ਵਾਧੂ ਸਮਾਂ ਬਰਬਾਦ ਨਹੀਂ ਹੋਵੇਗਾ। ਕਿ ਜਿੰਨੇ ਪ੍ਰਭਾਵੀ ਤਰੀਕੇ ਨਾਲ ਇਹ ਕਾਨੂੰਨ ਲਾਗੂ ਹੋਣਗੇ, ਉਨਾ ਹੀ ਸਾਡੀ ਅਗਲੀ ਪੀੜ੍ਹੀ ਅਤੇ ਸਾਡੇ ਦੇਸ਼ ਦਾ ਭਵਿੱਖ ਬਿਹਤਰ ਹੋਵੇਗਾ।
ਗੁਰਦੀਪ ਸਿੰਘ ਰੰਧਾਵਾ ਪਠਾਨਕੋਟ ਤੋਂ। ਪਹਿਲੇ ਕਾਨੂੰਨਾਂ ਦੇ ਵਿੱਚ ਲੋਕਾਂ ਨੂੰ ਕਾਫੀ ਜ਼ਿਆਦਾ ਖੱਜਲ ਖੁਆਰੀ ਹੁੰਦੀ ਸੀ, ਥਾਣੇ ਦੇ ਵਿੱਚ ਭਟਕਣਾ ਪੈਂਦਾ ਸੀ ਔਰ ਲੰਬੇ ਸਮੇਂ ਤੱਕ ਕੋਰਟ ਕਚਹਿਰੀਆਂ ਦੇ ਚੱਕਰ ਕੱਟਦੇ ਰਹਿੰਦੇ ਸੀ। ਪਰ ਜਿਹੜਾ ਹੁਣ ਕੇਂਦਰ ਸਰਕਾਰ ਵੱਲੋਂ ਜਿਹੜੇ ਤਿੰਨ ਨਵੇਂ ਕਾਨੂੰਨ ਲਾਗੂ ਕੀਤੇ ਗਏ ਆ, ਉਹਦੇ ਵਿੱਚ ਲੋਕਾਂ ਨੂੰ ਕਾਫੀ ਜ਼ਿਆਦਾ ਰਾਹਤ ਮਿਲਣ ਵਾਲੀ ਆ। ਲੋਕਾਂ ਨੂੰ ਜਿਹੜੀ ਇਹਦੇ ਵਿੱਚ ਹੈ ਜਲਦ ਤੋਂ ਜਲਦ ਜਿਹੜੇ ਨਿਆਂ ਮਿਲਣ ਦੀ ਜਿਹੜੀ ਉਮੀਦ ਆ। ਇਹਨਾਂ ਕਾਨੂੰਨਾਂ ਦੇ ਬਾਰੇ ਜਾਗਰੂਕ ਕਰਨ ਦੇ ਲਈ ਸਰਕਾਰ ਨੂੰ ਜਿਹੜੇ ਨੇ ਜਾਗਰੂਕਤਾ ਸੈਮੀਨਾਰ ਵੀ ਲਗਾਏ ਜਾਣੇ ਚਾਹੀਦੇ ਨੇ, ਤਾਂ ਜੋ ਲੋਕਾਂ ਨੂੰ ਇਹਨਾਂ ਕਾਨੂੰਨਾਂ ਬਾਰੇ ਜਿਹੜੀ ਪੂਰਨਤਾ ਜਿਹੜੀ ਜਾਣਕਾਰੀ ਉਹ ਮਿਲ ਸਕੇ।
ਮੈਂ ਮਾਧਵ ਮੁਰਾਰੀ, ਐਜੂਕੇਸ਼ਨ ਡਿਪਾਰਟਮੈਂਟ ਤੋਂ ਹਾਂ। ਤਿੰਨ ਨਵੇਂ ਅਪਰਾਧਿਕ ਕਾਨੂੰਨ ਲਾਗੂ ਕੀਤੇ ਗਏ ਹਨ। ਇਹਨਾਂ ਦਾ ਉਦੇਸ਼ ਕਾਨੂੰਨੀ ਪ੍ਰਣਾਲੀ ਨੂੰ ਜ਼ਿਆਦਾ ਪਾਰਦਰਸ਼ੀ, ਕੁਸ਼ਲ ਅਤੇ ਆਧੁਨਿਕ ਬਣਾਉਣਾ ਹੈ। ਹੁਣ FIR ਕਰਾਉਣ ਤੋਂ ਬਾਅਦ ਕੇਸ ਦਾ ਨਿਪਟਾਰਾ 3 ਸਾਲ ਵਿੱਚ ਕਰਨਾ ਲਾਜ਼ਮੀ ਹੋਵੇਗਾ।
ਅੱਜ punjab ਸਮੇਤ ਦੇਸ਼ ਭਰ ਵਿੱਚ ਸਾਈਬਰ ਅਪਰਾਧ ਦੇ ਮਾਮਲੇ ਦਿਨੋ-ਦਿਨ ਸਾਹਮਣੇ ਆ ਰਹੇ ਨੇ। ਹਾਲ ਹੀ ਵਿੱਚ ਚੱਲ ਰਹੇ ਨਵੇਂ ਅਪਰਾਧ ਸਾਈਬਰ ਅਰੈਸਟ ਦਾ ਲੱਖਾਂ ਲੋਕ ਸ਼ਿਕਾਰ ਹੋਏ ਨੇ। ਅਪਰਾਧੀ ਲੋਕਾਂ ਨੂੰ ਆਪਣੇ ਝਾਂਸੇ ਵਿੱਚ ਫਸਾ ਕੇ ਸਾਈਬਰ ਅਰੈਸਟ ਦੀ ਗੱਲ ਆਖਦੇ ਨੇ। ਹੁਣ ਤੱਕ ਸਾਡੇ ਦੇਸ਼ ਵਿੱਚ ਸਾਈਬਰ ਅਰੈਸਟ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਕਿਸੇ ਐਪ ਜਾਂ ਫਿਰ ਵੀਡੀਓ ਕਾਲ ਰਾਹੀਂ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਜਾਂਦਾ ਹੈ, ਜਿਸ ਵਿੱਚ ਅਪਰਾਧੀ ਆਪਣੇ ਆਪ ਨੂੰ ਇੰਸਪੈਕਟਰ ਜਾਂ ਫਿਰ ਕੋਈ ਹੋਰ ਅਹੁਦੇਦਾਰ ਦੱਸ ਕੇ ਲੋਕਾਂ ਤੇ ਕਈ ਤਰੀਕੇ ਦੇ ਇਲਜ਼ਾਮ ਲਾਉਂਦੇ ਨੇ। ਸਰਕਾਰ ਵੱਲੋਂ ਲਗਾਤਾਰ ਲੋਕਾਂ ਨੂੰ ਇਸ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਜੋ ਉਹ ਇਸ ਧੋਖੇ ਤੋਂ ਬਚ ਸਕਣ। akashvani jalandhar ਦੇ ਸਮਾਚਾਰ ਸੇਵਾ ਵਿਭਾਗ ਨੇ ਇਸ ਅਪਰਾਧ ਬਾਰੇ ਸਮਾਜ ਦੇ ਵੱਖ-ਵੱਖ ਵਰਗਾਂ ਨਾਲ ਗੱਲਬਾਤ ਕੀਤੀ। ਉਹਨਾਂ ਦਾ ਕੀ ਆਖਣਾ ਹੈ, ਆਓ ਸੁਣਦੇ ਹਾਂ।
ਮਨਪ੍ਰੀਤ ਸਿੰਘ ਚਾਹਲ, ਐਡਵੋਕੇਟ, ਸਾਬਕਾ ਪ੍ਰਧਾਨ, ਜ਼ਿਲ੍ਹਾ ਬਾਰ ਐਸੋਸੀਏਸ਼ਨ ਮੋਹਾਲੀ। ਸਾਈਬਰ ਅਰੈਸਟ, ਜੋ ਡਿਜੀਟਲ ਅਰੈਸਟ ਜਿਹਨੂੰ ਕਿਹਾ ਜਾਂਦਾ, ਇਹਦੇ ਵਿੱਚ ਆਮ ਤੌਰ ਤੇ ਲੋਕਾਂ ਨੂੰ ਕਾਲ ਆਉਂਦੀ ਹੈ ਕਿ ਤੁਹਾਡਾ ਕੋਈ ਨਾ ਕੋਈ ਝੂਠੇ ਕੇਸ ਵਿੱਚ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਫਲਾਣੇ ਕੇਸ ਵਿੱਚ ਟਰੇਸ ਆਊਟ ਹੋਏ ਹੈ, ਜਿਹਦੇ ਕਰਕੇ ਤੁਹਾਨੂੰ ਅਸੀਂ ਡਿਜੀਟਲ ਅਰੈਸਟ ਤੇ ਰੱਖਾਂਗੇ। ਇਹਦੇ ਚ ਆਮ ਤੌਰ ਤੇ ਲੋਕ ਘਬਰਾ ਜਾਂਦੇ ਆ। ਘਬਰਾਉਣ ਕਰਕੇ ਉਹ ਉਹਨਾਂ ਨੂੰ ਕਹਿ ਦਿੰਦੇ ਆ ਕਿ ਜੇ ਤੁਸੀਂ ਇਹਨੂੰ ਫੈਸਲਾ ਅਸੀਂ ਬਾਹਰੋਂ ਬਾਹਰ ਹੀ ਨਿਬੇੜਨਾ ਹੈ ਤਾਂ ਤੁਸੀਂ ਇੰਨੇ ਪੈਸੇ ਸਾਨੂੰ ਪੇ ਕਰ ਦਿਓ ਆਨਲਾਈਨ, ਜਦ ਕਿ ਅਸਲ ਵਿੱਚ ਡਿਜੀਟਲ ਅਰੈਸਟ ਨਾਂ ਦੀ ਕੋਈ ਲੀਗਲ ਐਂਟੀਟੀ ਨਹੀਂ ਹੈ ਇਸ ਚੀਜ਼ ਦੀ। ਉਹ ਇਹਦੇ ਬਾਰੇ ਆਪਣੇ ਨੇੜੇ ਦੇ ਜੋ ਪੁਲਿਸ ਸਟੇਸ਼ਨ ਹੈ ਉਹਨੂੰ ਵੀ ਇਨਫੋਰਮ ਕਰ ਸਕਦੇ ਆ ਤੇ ਆਪਣੇ ਆਪ ਨੂੰ ਬਿਨਾਂ ਘਬਰਾਏ ਤੇ ਰਹਿ ਕੇ ਆਪਣੇ ਆਪ ਨੂੰ ਬਚਾ ਸਕਦੇ।
ਦਵਿੰਦਰ ਸਿੰਘ ਨਿਗਾਹ ਹੈ ਐਡਵੋਕੇਟ। ਇਹ ਕਹਿਣਾ ਚਾਹੁੰਦਾ ਵੀ ਜਿਹੜਾ ਸਾਈਬਰ ਅਰੈਸਟ ਦੀ ਨਵੀਂ ਟਰਮ ਆਈ ਹੈ, ਪਹਿਲਾਂ ਸਾਈਬਰ ਫਰਾਡ ਹੁੰਦੇ, ਜਿਹੜੇ ਅਨਨੋਨ ਬੰਦੇ ਹੈਗੇ ਉਹਨਾਂ ਨੂੰ ਆਪਣਾ ਫੋਲੋ ਨਾ ਕਰੋ। ਅਨਨੋਨ ਬੰਦਿਆਂ ਦੇ ਜਿਹੜੇ ਅਕਾਊਂਟ ਤੁਹਾਨੂੰ ਕੋਈ ਕਾਲ ਆਉਂਦੀ ਉਹਨੂੰ ਅਟੈਂਡ ਨਾ ਕਰੋ। ਕੋਈ ਮੈਸੇਜ ਇਸ ਤਰ੍ਹਾਂ ਦਾ ਆਉਂਦਾ ਤੁਹਾਨੂੰ ਲਾਲਚ ਵਿੱਚ ਵੀ ਤੁਸੀਂ ਇਹਨੂੰ ਕਲਿੱਕ ਕਰੋ, ਉਹਨੂੰ ਨਾ ਕਰੋ। ਤੇ ਸਰਕਾਰ ਦੀ ਜਿਹੜੀ ਗਾਈਡਲਾਈਨ ਹੈ, ਟਰਾਈ ਦੀ ਜਿਹੜੀ ਗਾਈਡਲਾਈਨ ਹੈ, ਉਹਨੂੰ ਫੋਲੋ ਕਰੋ। ਮੈਂ ਬਜ਼ੁਰਗ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਤੁਹਾਨੂੰ ਜਿਹੜੀ ਪੈਨਸ਼ਨਾਂ ਆਉਂਦੀਆਂ ਨੇ, ਸਭ ਕੁਝ ਆਉਂਦਾ ਹੈ ਤੇ ਤੁਸੀਂ ਮੋਬਾਈਲ ਇਸਤੇਮਾਲ ਕਰ ਰਹੇ ਹੋ ਤੇ ਤੁਸੀਂ ਮੋਬਾਈਲਾਂ ਨੂੰ ਘੱਟ ਤੋਂ ਘੱਟ ਐਂਡਰੋਇਡ ਫੋਨਾਂ ਨੂੰ ਇਸਤੇਮਾਲ ਕਰੋ ਤੇ ਜਿਹੜੇ ਪੁਰਾਣੇ ਸਵਿਚ ਉਹਨਾਂ ਨੂੰ ਇਸਤੇਮਾਲ ਕਰੋ ਤਾਂ ਕਿ ਤੁਸੀਂ ਅਲੱਗ-ਅਲੱਗ ਕੋਈ ਮਤਲਬ ਲਿੰਕ ਨਾ ਖੋਲ੍ਹ ਸਕੋ।
ਕੁਲਵਿੰਦਰ ਵਿਰਕ। ਮੋਬਾਈਲ ਬੇਸ਼ੱਕ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਇੱਕ ਖਬਰ ਪੜ੍ਹਨ ਨੂੰ ਮਿਲੀ ਕਿ ਅਜਿਹੇ ਠੱਗਾਂ ਨੇ ਇੱਕ ਔਰਤ ਨੂੰ ਲਗਭਗ ਇੱਕ ਮਹੀਨਾ ਸਾਈਬਰ ਅਰੈਸਟ ਕਰਕੇ ਰੱਖਿਆ। ਇਹ ਆਪਣੇ ਕਿਸਮ ਦੀ ਇੱਕ ਨਵੀਂ ਠੱਗੀ ਸੀ। ਸੋ ਅਜਿਹੇ ਸਾਈਬਰ ਅਪਰਾਧਾਂ ਤੋਂ ਬਚਣ ਦੀ ਬੇਹੱਦ ਜ਼ਰੂਰਤ ਹੈ ਤਾਂ ਕਿ ਤੁਹਾਡੇ ਖੂਨ ਪਸੀਨੇ ਨਾਲ ਕਮਾਏ ਹੋਏ ਲੱਖਾਂ ਕਰੋੜਾਂ ਰੁਪਏ ਅਜਿਹੇ ਠੱਗਾਂ ਦੀ ਜੇਬ ਵਿੱਚ ਨਾ ਚਲੇ ਜਾਣ।
ਪਰਮਿੰਦਰ ਕੌਰ, ਪੰਜਾਬੀ ਮਿਸਟਰ, ਸਰਕਾਰੀ ਹਾਈ ਸਕੂਲ ਪਿਪਲੀ ਨਵੀਂ। ਅੱਜ ਕੱਲ੍ਹ ਜਿਵੇਂ ਸਾਰਾ ਕੰਮ ਆ ਇੰਟਰਨੈਟ ਦੇ ਜ਼ਰੀਏ ਹੁੰਦਾ ਏ, ਪੈਸੇ ਦਾ ਲੈਣ ਦੇਣ ਇਹ ਵੀ ਇੰਟਰਨੈਟ ਦੇ ਰਾਹੀਂ ਆਨਲਾਈਨ ਹੀ ਹੁੰਦਾ ਏ। ਇਸ ਲਈ ਕਿਸੇ ਵੀ ਤਰ੍ਹਾਂ ਦੀ ਧੋਖਾਧੜੀ ਤੋਂ ਬਚਣ ਲਈ ਆਪਣੇ ਮੋਬਾਈਲ ਉੱਪਰ ਕਿਸੇ ਅਣਜਾਣ ਲਿੰਕ ਤੇ ਕਲਿੱਕ ਨਹੀਂ ਕਰਨਾ ਚਾਹੀਦਾ, ਕਿਸੇ ਨਾਲ ਵੀ OTP share ਨਹੀਂ ਕਰਨੀ ਚਾਹੀਦੀ ਤੇ ਕੋਈ ਵੀ ਮਹੱਤਵਪੂਰਨ ਜਾਣਕਾਰੀ ਹੈ ਜਿਹੜੀ ਉਹ ਆਪਣੇ ਮੋਬਾਈਲ ਤੇ ਕਿਸੇ ਵੀ ਅਣਜਾਣ ਵਿਅਕਤੀ ਨਾਲ ਸ਼ੇਅਰ ਨਹੀਂ ਕਰਨੀ ਚਾਹੀਦੀ।
ਜੈਮਲ ਸਿੰਘ ਹੈ ਤੇ ਮੈਂ ਤਰਨਤਾਰਨ ਦਾ ਰਹਿਣ ਵਾਲਾ। ਵੇਖਣ ਨੂੰ ਮਿਲਦਾ ਕਿ ਲੋਕਾਂ ਦੇ ਜਿਹੜੇ ਖਾਤੇ ਨੇ, ਜਿਹੜੇ ਉਹਨਾਂ ਦਾ ਬੈਂਕ ਬੈਲੈਂਸ ਹੈ, ਉਹ ਜ਼ੀਰੋ ਹੋ ਜਾਂਦਾ। ਸਾਨੂੰ ਇਹੋ ਜਿਹੇ ਲਿੰਕਾਂ ਤੋਂ ਬਚਣਾ ਚਾਹੀਦਾ ਜਿਹੜੇ ਕਿ ਮੋਬਾਈਲਾਂ ਵਿੱਚ ਭੇਜੇ ਜਾਂਦੇ ਨੇ ਜਾਂ ਈਮੇਲ ਦੇ ਰਾਹੀਂ ਭੇਜੇ ਜਾਂਦੇ ਨੇ। ਲੋਕਾਂ ਨੂੰ ਸਾਈਬਰ ਠੱਗੀ ਦਾ ਸ਼ਿਕਾਰ ਜਿਹੜਾ ਉਹ ਨਹੀਂ ਹੋਣਾ ਚਾਹੀਦਾ।
ਆਦੇਸ਼ ਅਗਨੀਹੋਤਰੀ, ਐਡਵੋਕੇਟ, ਤਰਨਤਾਰਨ। ਜੋ ਚੋਰ ਲੋਕ ਹਨ, ਉਹਨਾਂ ਨੇ ਨਵੇਂ-ਨਵੇਂ ਤਰੀਕੇ ਲੋਕਾਂ ਨੂੰ ਝਾਂਸਾ ਦੇਣ ਵਾਸਤੇ, ਉਹਨਾਂ ਨੂੰ ਸ਼ੋਸ਼ਣ ਕਰਨ ਵਾਸਤੇ, ਉਹਨਾਂ ਨੂੰ ਐਕਸਪਲੋਇਟ ਕਰਨ ਵਾਸਤੇ, ਉਹਨਾਂ ਕੋਲ ਠੱਗੀ ਮਾਰਨ ਵਾਸਤੇ ਨਵੇਂ-ਨਵੇਂ ਤਰੀਕੇ ਲੱਭ ਰਹੇ ਹਨ। ਆਮ ਤੌਰ ਤੇ ਨਾਗਰਿਕਾਂ ਨੂੰ ਫੋਨ ਆਉਂਦੇ ਹਨ ਕਿ ਤੁਹਾਡਾ ਕੋਰਟ ਕੇਸ ਚੱਲ ਰਿਹਾ ਹੈ, ਜੇ ਤੁਸੀਂ ਬਚਣਾ ਚਾਹੁੰਦੇ ਹੋ ਤੇ ਤੁਸੀਂ ਇੰਨੇ ਪੈਸੇ ਸਾਨੂੰ ਜਮ੍ਹਾਂ ਕਰਾ ਦਿਓ, ਤੁਹਾਡਾ ਹੀ ਬਾਹਰੋਂ ਬਾਹਰ ਕੰਮ ਕਰਾ ਦਾਂਗੇ, ਤੁਹਾਡਾ ਬੈਨੀਫਿਟ ਦੇਵਾਂਗੇ। ਲੇਕਿਨ ਇਸ ਤਰ੍ਹਾਂ ਦਾ ਕੋਈ ਕਾਨੂੰਨ ਨਹੀਂ ਹੈ, ਇਸ ਤਰ੍ਹਾਂ ਕੋਈ ਵੀ ਕੁਛ ਨਹੀਂ ਕਰ ਸਕਦਾ। ਜੇ ਤੁਹਾਨੂੰ ਲੱਗਦਾ ਹੈ ਕੋਈ ਗਲਤ ਕਾਲ ਆ ਰਹੀ ਹੈ ਤੇ you can immediately approach to local police station. ਤੁਸੀਂ ਥਾਣੇ ਜਾ ਕੇ ਉਹਦੀ ਰਿਪੋਰਟ ਕਰ ਸਕਦੇ ਜੇ ਤੇ ਇਸ ਦੇ ਨਾਲ ਤੁਸੀਂ ਠੱਗੀ ਤੋਂ ਬਚ ਸਕਦੇ ਜੇ।
ਸੁਬੋਧ ਵਰਮਾ, ਫਾਜ਼ਿਲਕਾ। ਡਿਜੀਟਲ ਅਰੈਸਟ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਆਪਣੇ ਮਨ ਕੀ ਬਾਤ ਕਾਰਜਕ੍ਰਮ ਦੇ ਵਿੱਚ ਵੀ ਇਸ ਬਾਰੇ ਖਾਸ ਤੌਰ ਤੇ ਜ਼ਿਕਰ ਕੀਤਾ ਅਤੇ ਲੋਕਾਂ ਨੂੰ ਅਲਰਟ ਰਹਿਣ ਦੀ ਹਦਾਇਤਾਂ ਕੀਤੀਆਂ। ਤੁਹਾਡੇ ਸਿੱਧੇ ਫੋਨ ਤੇ ਆਉਣ ਵਾਲੀ ਕਿਸੇ ਵੀ ਕਾਲ ਨੂੰ ਜਾਂ WhatsApp ਕਾਲ ਨੂੰ ਜਾਂ ਮੈਸੇਜ ਨੂੰ ਤੁਸੀਂ ਕੁਝ ਵੀ ਇੰਪੋਰਟੈਂਸ ਨਾ ਦਿਓ।
ਗੁਰਦਾਸਪੁਰ ਤੋਂ ਬਾਲਕਿਸ਼ਨ ਕਾਲੀਆ। ਸਾਈਬਰ ਕ੍ਰਾਈਮ ਦੇ ਬਾਰੇ ਬਹੁਤ ਹੀ ਘੱਟ ਅਵੇਅਰਨੈਸ ਹੈ। ਜਿੰਨੇ ਵੀ ਸਾਡੇ ਬਜ਼ੁਰਗ ਨੇ, ਹਮੇਸ਼ਾ ਇਹ ਠੱਗੀ ਦਾ ਸ਼ਿਕਾਰ ਹੁੰਦੇ ਨੇ। ਜੇ ਅਸੀਂ ਗੱਲ ਕਰੀਏ ਕਿ ਗੁਰਦਾਸਪੁਰ ਦੇ ਵਿੱਚ ਸਕੂਲ ਜਿੰਨੇ ਨੇ ਜਾਂ ਡਿਸਟ੍ਰਿਕਟ ਦੇ ਵਿੱਚ ਜਿੰਨੇ ਸਕੂਲ ਨੇ, ਉੱਥੇ ਇੱਕ ਨਾ ਇੱਕ ਕਲਾਸ ਜਿਹੜੀ ਆ ਉਹ ਅਵੇਅਰਨੈਸ ਦੀ ਲੱਗਣੀ ਚਾਹੀਦੀ ਹੈ। ਬੱਚਿਆਂ ਨੂੰ ਦੱਸਣਾ ਚਾਹੀਦਾ ਵੀ ਤੁਹਾਡਾ ਆਧਾਰ ਕਾਰਡ ਅਗਰ ਮੋਬਾਈਲ ਨਾਲ ਲਿੰਕ ਹੈ ਤੇ ਫਿਰ ਤੁਹਾਨੂੰ ਕਿਹੜੀ ਜਗ੍ਹਾ ਤੇ OTP ਨਹੀਂ ਦੇਣਾ ਚਾਹੀਦਾ, ਜਾਂ ਬਜ਼ੁਰਗਾਂ ਨਾਲ ਠੱਗੀ ਹੋ ਗਈ। ਲੇਕਿਨ ਅਵੇਅਰਨੈਸ ਦੀ ਜੇ ਗੱਲ ਕਰੀਏ ਤਾਂ ਅਵੇਅਰਨੈਸ ਟੋਟਲ ਜ਼ੀਰੋ ਹੈ।
ਇੰਜੀਨੀਅਰ ਸੂਰਜ, ਮੈਂ Golden College of Engineering and Technology Gurdaspur ਵਿੱਚ ਐਜ਼ ਅ ਟੈਕਨੀਕਲ ਐਕਸਪਰਟ ਵਜੋਂ ਆਪਣੀ ਸੇਵਾ ਨਿਭਾ ਰਿਹਾ ਹਾਂ। ਅਸੀਂ ਅਕਸਰ ਆਪਣੀ ਜਾਣਕਾਰੀ, ਜਿਵੇਂ ਕਿ ਪਾਸਵਰਡ ਜਾਂ ਬੈਂਕ ਡਿਟੇਲ, ਗਲਤੀ ਨਾਲ ਅਸੁਰੱਖਿਅਤ ਵੈਬਸਾਈਟਾਂ ਉੱਪਰ ਸ਼ੇਅਰ ਕਰ ਦਿੰਦੇ ਹਾਂ ਜਾਂ ਕਿਸੇ ਫਰਾਡ ਕਾਲ ਦੇ ਵਿੱਚ ਆਪਣੀ ਸਾਰੀ ਜਾਣਕਾਰੀ ਨੂੰ ਵੰਡ ਦਿੰਦੇ ਹਾਂ, ਜੋ ਕਿ ਸਾਈਬਰ ਅਪਰਾਧੀਆਂ ਲਈ ਇੱਕ ਸੁਨਹਿਰੀ ਮੌਕਾ ਪੈਦਾ ਕਰਦੀ ਹੈ। ਸੋ ਆਓ ਅਸੀਂ ਸਾਰੇ ਇੱਕ ਜ਼ਿੰਮੇਵਾਰ ਨਾਗਰਿਕ ਵਜੋਂ ਸਾਈਬਰ ਕ੍ਰਾਈਮ ਦੀ ਨਿਯਮਾਂ ਦੀ ਪਾਲਣਾ ਕਰੀਏ ਅਤੇ ਹਰ ਇੱਕ ਬੰਦੇ ਨੂੰ ਸਾਈਬਰ ਕ੍ਰਾਈਮ ਨਾਲ ਹੋਣ ਵਾਲੇ ਅਪਰਾਧਾਂ ਬਾਰੇ ਜਾਗਰੂਕ ਕਰਵਾਈਏ।
ਯੋਗੇਸ਼ ਠਾਕੁਰ, ਮੈਂ ਪਠਾਨਕੋਟ ਤੋਂ।
ਕਲਿੱਕ ਕਰਨ ਤੋਂ ਪਹਿਲੇ ਜਾਂ ਉਹ ਐਪਲੀਕੇਸ਼ਨ ਖੋਲ੍ਹਣ ਤੋਂ ਪਹਿਲੇ ਉਹਦੇ ਬਾਰੇ ਚੰਗੀ ਤਰ੍ਹਾਂ ਅਵੇਅਰ ਹੋਣਾ ਚਾਹੀਦਾ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਮੋਹਾਲੀ ਤੋਂ ਮਨੋਜ ਗਿਰਧਰ, ਤਰਨਤਾਰਨ ਤੋਂ ਅਮਿਤ ਮਰਵਾਹਾ, ਫਾਜ਼ਿਲਕਾ ਤੋਂ ਜਲੇਸ਼ ਠਠਈ ਅਤੇ ਪਠਾਨਕੋਟ ਤੋਂ ਰਜਨੀਸ਼ ਕੁਮਾਰ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਅਮਨਪ੍ਰੀਤ ਕੌਰ, ਪੇਸ਼ਕਸ਼ ਰਾਜੇਸ਼ ਬਾਲੀ।